ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੂੰ ਦੇਖ ਕੇ ਮੈਨੂੰ ਸਕੂਨ ਮਿਲੇ, ਜਿਹਦੇ ਵਿੱਚ ਨਾ ਕੋਈ ਊਣ ਮਿਲੇ, ਮੇਰੀ ਜਾਨ ਬਚਾਉਂਦਾ ਉਹ, ਦੇਖ ਮੇਰਾ ਘਟਦਾ ਦੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਜਦ ਬੈਠ ਜਾਂਦਾ ਉਹਦੀ ਛਾਂ ਕਿਧਰੇ, ਲੱਗਦਾ ਏ ਮੈਨੂੰ ਮਾਂ ਕਿਧਰੇ। ਉਹਦੀ ਹਰ ਝਲਕ ਵਿੱਚ ਲੋਰੀਆਂ ਨੇ, ਮਾਣ ਮੇਰੀ ਮਿਟਦੀ ਭੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਉਹਦੇ ਪੱਤਿਆਂ ਵਿੱਚ ਸਵਰਗ ਜਿਹਾ, ਉਹ ਗੀਤ ਸੁਣਾਵੇ ਗੰਧਰਵ ਜਿਹਾ। ਉਹਦੀ ਛਾਂ ਦਾ ਅਜਬ ਨਜ਼ਾਰਾ ਹੈ, ਮਾਣ ਮੈਨੂੰ ਮਿਲਦਾ ਸੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਆਕਸੀਜਨ ਦਾ ਉਹ ਭੰਡਾਰਾ ਹੈ, ਜੋ ਜੱਗ ਸਾਰੇ ਤੋਂ ਨਿਆਰਾ ਹੈ। ਉਹਨੂੰ ਦੇਖ ਦੇਖ ਮੈਂ ਜਿਉਂਦਾ ਹਾਂ, ਦੇਖ ਨਾ ਥੱਕਦਾ ਮੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਮੇਰੇ ਘਰ ਦੀ ਹੈ ਉਹ ਸ਼ਾਨ ਜਿਹੀ, ਉਹ ਸੱਚੀ ਮੇਰੀ ਜਿੰਦ ਜਾਨ ਜਿਹੀ। ਉਹ ਹੈ ਤਾਂ ਹੀ ਮੈਂ ਜਿਉਂਦਾ ਹਾਂ, ਨਹੀਂ ਮੈਂ ਸਕਦਾ ਮੁੱਕ ਹਾਂ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਉਹ ਧੀਆਂ ਵਾਂਗ ਪਿਆਰਾ ਹੈ, ਉਹ ਪੁੱਤਾਂ ਵਾਂਗ ਸਹਾਰਾ ਹੈ। ਘਰੇ ਬੇਬੇ ਬਾਪੂ ਜਿਹਾ ਲੱਗਦਾ, ਉਹ ਖਜ਼ਾਨਾ ਅਮੁੱਕ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਹਰ ਬੰਦੇ ਕੋਲ ਰੁੱਖ ਜ਼ਰੂਰੀ ਜੀ, ਰੁੱਖਾਂ ਬਿਨ ਜ਼ਿੰਦਗੀ ਅਧੂਰੀ ਜੀ। ਲਾਓ ਰੁੱਖ ਫਰਵਾਹੀ ਪਾਲੋ ਇਹਨਾਂ ਨੂੰ, ਸਤਪਾਲ ਸਿੰਘਾਂ ਵਾਂਗ ਮਨੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ, ਮੇਰੇ ਕੋਲ ਆਪਣਾ ਇੱਕ ਰੁੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।